ਜੋੜਾ ਭਾਈਆਂ ਦਾ ਨੀਹਾਂ ਵਿੱਚ ਖੜਿਆ ਈ ਓ, ਜੋੜਾ ਵੀਰਾਂ ਦਾ ਚਮਕੌਰ ਚ ਲੜਿਆ ਈ ਓ। ਕਲੰਗੀ ਵਾਲਿਆ ਤੇਰੇ ਚੋਜ ਨਿਆਰੇ ਨੇ, ਭਾਰਤ ਮਾਤਾ ਤੋਂ ਪੁੱਤ ਹੱਸ ਹੱਸ ਵਾਰੇ ਨੇ। ਧੰਨ ਤੇਰਾ ਜਿਗਰਾ ਏ, ਤੇਰੀ ਧੰਨ ਕੁਰਬਾਨੀ ਏ, ਦੇਸ ਪਿਆਰਾਂ ਦੀ ਤੇਰੀ ਅਜਬ ਕਹਾਣੀ ਏ। ਜੋੜਾ ਭਾਈਆਂ ਦਾ ਨੀਹਾਂ ਵਿੱਚ ਖੜਿਆ ਈ ਓ, ਜੋੜਾ ਵੀਰਾਂ ਦਾ ਚਮਕੌਰ ਚ ਲੜਿਆ ਈ ਓ। ਕਾਲੇ ਬੱਦਲਾਂ ਚੋਂ ਮੀਂਹ ਛਮ ਛਮ ਵਰਦਾ ਏ, ਨੀਲਾ ਮਾਹੀ ਦਾ ਸਰਸਾ ਨੂੰ ਤਰਦਾ ਏ। ਸਰਦੀ ਕਹਿਰਾਂ ਦੀ ਸੌ ਦਰ ਦਰ ਕਰਦੇ ਨੇ, ਵਿਛੜੇ ਬਾਪੂ ਤੋਂ ਪੁੱਤ ਦੁੱਖੜੇ ਜਰਦੇ ਨੇ। ਜੋੜਾ ਭਾਈਆਂ ਦਾ ਨੀਹਾਂ ਵਿੱਚ ਖੜਿਆ ਈ ਓ, ਜੋੜਾ ਵੀਰਾਂ ਦਾ ਚਮਕੌਰ ਚ ਲੜਿਆ ਈ ਓ। ਆਉਂਦਾ ਯਾਦ ਪਿਆ ਪਰਿਵਾਰ ਵਿਛੋੜਾ ਏ, ਗੰਗੂ ਬਾਮਣ ਨੂੰ ਜਿੱਥੇ ਪੈ ਗਿਆ ਲੋੜਾ ਏ। ਆਉਂਦੀਆਂ ਯਾਦ ਪਈਆਂ ਉਹ ਕੱਚੀਆਂ ਗਲੀਆਂ ਨੇ, ਲੱਖਾਂ ਫੌਜਾਂ ਆ ਸਤਿਗੁਰ ਤੇ ਚੜੀਆਂ ਨੇ। ਜੋੜਾ ਭਾਈਆਂ ਦਾ ਨੀਹਾਂ ਵਿੱਚ ਖੜਿਆ ਈ ਓ, ਜੋੜਾ ਵੀਰਾਂ ਦਾ ਚਮਕੌਰ ਚ ਲੜਿਆ ਈ ਓ। ਕੁੱਛੜ ਦਾਦੀ ਦੇ ਲਾਲਾਂ ਦੀ ਜੋੜੀ ਏ, ਕੱਲ ਨੂੰ ਚੜ ਜਾਣਾ ਜਿਸ ਮੌਤ ਦੀ ਘੋੜੀ ਏ। ਉਧਰ ਬਾਪੂ ਤੋਂ ਪੁੱਤ ਵੱਡੇ ਪੁੱਛਦੇ ਨੇ, ਵੀਰਾ ਕਰ ਮਿਲਣਾ ਦਿਲ ਸਾਡੇ ਰੁੱਛਦੇ ਨੇ। ਜੋੜਾ ਭਾਈਆਂ ਦਾ ਨੀਹਾਂ ਵਿੱਚ ਖੜਿਆ ਈ ਓ, ਜੋੜਾ ਵੀਰਾਂ ਦਾ ਚਮਕੌਰ ਚ ਲੜਿਆ ਈ ਓ।
ਦਾਦੀ ਕਹੇ ਬੱਚਿਓ ਜਿੰਦ ਹੱਸਾ ਸਵਾਰ ਦਿਓ, ਬੇੜੀ ਭਾਰਤ ਦੀ ਤੁਸੀਂ ਪਾਰ ਉਤਾਰ ਦਿਓ। ਬਾਪੂ ਕਹੇ ਬੱਚਿਓ ਅੱਜ ਲੜਨਾ ਦੇਸ ਲਈ, ਮਾਰ ਕੇ ਲੱਖਾਂ ਨੂੰ ਅੱਜ ਮਰਨਾ ਦੇਸ ਲਈ। ਜੋੜਾ ਭਾਈਆਂ ਦਾ ਨੀਹਾਂ ਵਿੱਚ ਖੜਿਆ ਈ ਓ, ਜੋੜਾ ਵੀਰਾਂ ਦਾ ਚਮਕੌਰ ਚ ਲੜਿਆ ਈ ਓ। ਗੱਲਾਂ ਆਖਰੀ ਤੇਰੇ ਛੋਟੇ ਚੰਦ ਦੀਆਂ, ਰੋ ਰੋ ਦੱਸਦੀਆਂ ਕੰਧਾਂ ਸਰਹੰਦ ਦੀਆਂ। ਗੱਲਾਂ ਮਰਦਾਂ ਦੀ ਅੱਜ ਤੱਕ ਭੁੱਲੀਆਂ ਨੀ, ਜੂਆਂ ਚਮਕੌਰ ਦੀਆਂ। ਜੋੜਾ ਭਾਈਆਂ ਦਾ ਨੀਹਾਂ ਵਿੱਚ ਖੜਿਆ ਈ ਓਏ, ਓ ਜੋੜਾ ਵੀਰਾਂ ਦਾ ਚਮਕੌਰ ਚ ਲੜਿਆ ਈ ਓ। ਪੁੱਤ ਵਿਛੋੜੇ ਦਾ ਸੱਲ ਗਿਆ ਨਾ ਜਰਿਆ ਸੀ, ਦਸ਼ਰਥ ਛਾਲ ਮਾਰ ਕੇ ਮਹਿਲੋਂ ਮਰਿਆ ਸੀ। ਸੁਣਿਆ ਅਰਜਨ ਜਾਂ ਤਕਦੀਰਾਂ ਫੁੱਟ ਗਈਆਂ, ਡਿੱਗ ਕੇ ਤੀਰ ਹੱਥੋਂ ਕਿਰਪਾਨਾਂ ਟੁੱਟ ਗਈਆਂ। ਵਾਦਾ ਸਮੇਤ ਗੁਰੂ ਤੇਰੀ ਸ਼ਾਨ ਨਿਰਾਲੀ ਏ, ਦਿਲਬਰ ਯਾਦ ਕਰੂ ਤੇਰੀ ਕਾਲ ਕਾਲੀ ਏ। ਜੋੜਾ ਭਾਈਆਂ ਦਾ ਨੀਹਾਂ ਵਿੱਚ ਖੜਿਆ ਈ ਓ, ਜੋੜਾ ਵੀਰਾਂ ਦਾ ਚਮਕੌਰ ਚ ਲੜਿਆ ਈ ਓ।